ਸ਼ਲੋਕ ਮਹੱਲਾ ਦੂਜਾ। ਕਿਸ ਹੀ ਕੋਈ ਕੋਏ ਮੰਝ ਨਿਮਾਣੀ ਇਕ ਤੂੰ, ਕਿਉ ਨਾ ਮਰੀਜੈ ਰੋਏ, ਜਾ ਲਗ ਚਿਤ ਨ ਆਵਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਚਵਰ ਛਤਰ ਤਖਤ ਦੇ ਮਾਲਕ, ਜ਼ਾਹਰਾ ਜ਼ਹੂਰ, ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ, ਰਾਜਾਨ ਰਾਜ, ਦੇਵਾਨ ਦੇਵ, ਉਪਮਾ ਮਹਾਨ, ਬਾਣੀ ਕੇ ਬੋਹਿਥ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਹਜ਼ੂਰੀ ਦੇ ਅੰਦਰ ਅਤੇ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀਆਂ ਦੇ ਪਵਿੱਤਰ ਦਰ ਸਥਾਨ ਗੁਰਦੁਆਰਾ ਸੰਨ ਸਾਹਿਬ ਵਿਖੇ ਆਪ ਸਭ ਸੰਗਤਾਂ ਹਾਜ਼ਰੀਆਂ ਭਰ ਰਹੇ ਹੋ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦਇਆ ਕਰਨ, ਮਿਹਰਾਮਤ ਕਰਨ, ਆਪਣੇ ਚਰਨਾਂ ਦੇ ਨਾਲ ਜੋੜ ਕਰਕੇ ਰੱਖਣ, ਦਰੋਂ ਘਰੋਂ ਖੁਸ਼ੀਆਂ ਦੀਆਂ ਦਾਤਾਂ ਬਖਸ਼ਿਸ਼ ਕਰਨ। ਸਤਿਗੁਰਾਂ ਦੀ ਪਾਵਨ ਗੁਰਬਾਣੀ ਦੇ ਨਾਲ ਆਪ ਜੀ ਜੁੜਨਾ ਕਰ ਰਹੇ ਹੋ। ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨ ਕੋਏ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੈ। ਸਤਿਗੁਰਾਂ ਨੇ ਜੋ ਸਾਨੂੰ ਹੁਕਮ ਲਾਇਆ ਹੈ ਕਿ ਗੁਰਬਾਣੀ ਹੀ ਗੁਰੂ ਹੈ, ਗੁਰਬਾਣੀ ਦੇ ਲੜ ਸਤਿਗੁਰੂ ਜੀ ਸਾਨੂੰ ਲਾ ਕਰਕੇ ਗਏ ਹਨ। ਤੇ ਅੱਜ ਦੇ ਫੁਰਮਾਨ ਅੰਦਰ ਵੀ ਸਤਿਗੁਰਾਂ ਨੇ ਇਹ ਗੱਲ ਸਮਝਾਈ ਕਿ ਕਿਸੇ ਦਾ ਕੋਈ ਆਸਰਾ ਹੋਵੇਗਾ, ਕਿਸੇ ਦਾ ਕੋਈ ਆਸਰਾ ਹੋਵੇਗਾ, ਆਪੋ ਆਪਣਾ ਕਿਸੇ ਦਾ ਆਸਰਾ ਹੈ। ਕਿਸੇ ਨੂੰ ਢੋਈ ਆ, ਕਿਸੇ ਦੇ ਉੱਤੇ ਆਸਰਾ ਹੈ, ਮਾਣ ਆ। ਪਰ ਜਿਹੜਾ ਇੱਕ ਗੁਰੂ ਕਾ ਸਿੱਖ ਆ, ਉਹਨੂੰ ਸਿਰਫ ਤੇ ਸਿਰਫ ਇੱਕ ਗੁਰਬਾਣੀ ਦਾ ਓਟ ਆਸਰਾ ਲੈਣਾ ਚਾਹੀਦਾ ਹੈ। ਗੁਰਬਾਣੀ ਤੋਂ ਬਗੈਰ ਸਿੱਖ ਵਾਸਤੇ ਉਹਦਾ ਗੁਰੂ ਕੋਈ ਨਹੀਂ।
ਕੋਈ ਸੰਤ ਹੋ ਸਕਦਾ ਹੈ, ਮਹਾਂਪੁਰਸ਼ ਹੋ ਸਕਦਾ ਹੈ, ਸਾਧੂ ਭਗਤ ਗੁਰਸਿੱਖ ਹੋ ਸਕਦਾ ਹੈ, ਜਿਨ੍ਹਾਂ ਦੀ ਸੰਗਤ ਕਰਕੇ ਅਸੀਂ ਆਪਣਾ ਜੀਵਨ ਦੇ ਵਿੱਚ ਲਾਹਾ ਪ੍ਰਾਪਤ ਕਰ ਸਕਦੇ ਹਾਂ। ਪਰ ਜੇ ਗੁਰੂ ਦੀ ਗੱਲ ਕਰੀਏ ਤੇ ਗੁਰੂ ਕੇਵਲ ਤੇ ਕੇਵਲ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹਨ। ਗੁਰੂ ਸਾਹਿਬ ਜੀਆਂ ਨੇ ਸਾਨੂੰ ਇਹ ਹੁਕਮ ਲਾਇਆ ਹੈ ਕਿ ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਣ ਕਾ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਤਿਗੁਰਾਂ ਨੇ ਸਾਨੂੰ ਬੇਨਤੀ ਨਹੀਂ, ਇਹ ਹੁਕਮ ਕੀਤਾ ਹੈ। ਜਿਹੜਾ ਹੁਕਮ ਹੈ ਉਹ ਸਾਰਿਆਂ ਨੂੰ ਲਾਗੂ ਹੁੰਦਾ ਹੈ, ਉਹ ਮੰਨਣਾ ਹੀ ਪੈਂਦਾ ਹੈ। ਤਾਂ ਕਰਕੇ ਸਾਨੂੰ ਗੁਰੂ ਦਾ ਹੁਕਮ ਮੰਨਣਾ ਚਾਹੀਦਾ ਹੈ ਕਿ ਇੱਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਾਡੇ ਗੁਰੂ ਹਨ, ਜੋ ਅੱਜ ਦਾ ਫੁਰਮਾਨ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤਾ ਹੈ। 791 ਤੇ 92 ਅੰਗ ਤੇ ਸੁਭਾਇਮਾਨ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਲੱਗੇ ਹਨ। ਆਪਾਂ ਆਪਣੀਆਂ ਮਨ ਬਿਰਤੀਆਂ ਨੂੰ ਇਕਾਗਰ ਕਰੀਏ, ਅੰਤਰ ਧਿਆਨ ਹੋਈਏ, ਕਿਉਂਕਿ ਜੇ ਸ਼ਬਦ ਦੀ ਵਿਚਾਰ ਅਸੀਂ ਸਰਵਣ ਕਰਨੀ ਆ, ਸਾਨੂੰ ਥੋੜ੍ਹਾ ਜਿਹਾ ਡੂੰਘਾਈ ਦੇ ਨਾਲ ਸੋਚਣਾ ਪੈਂਦਾ ਹੈ, ਧਿਆਨ ਦੇਣਾ ਪੈਂਦਾ, ਤਾਂ ਗੁਰੂ ਦੇ ਸ਼ਬਦ ਦੀ ਸਮਝ ਲੱਗਦੀ ਆ। ਫਿਰ ਸਤਿਗੁਰੂ ਜੀ ਕਿਰਪਾ ਕਰ ਦਿੰਦੇ ਹਨ ਕਿ ਜਦੋਂ ਰੋਜ਼ ਹੀ ਅਸੀਂ ਸ਼ਬਦ ਦੀ ਵਿਚਾਰ ਕਰਾਂਗੇ, ਸਾਡਾ ਸ਼ਬਦ ਦੇ ਨਾਲ ਪਿਆਰ ਪੈਂਦਾ ਹੈ, ਤਾਂ ਸਾਨੂੰ ਗੁਰਬਾਣੀ ਦੀ ਸਮਝ ਆਉਂਦੀ ਹੈ। ਮਨ ਬਿਰਤੀਆਂ ਨੂੰ ਇਕਾਗਰ ਕਰੀਏ ਤੇ ਸਾਰੇ ਜਨ ਕੇ ਰਲ ਕਰਕੇ ਆਖੋ ਜੀ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਦੂਜਾ। ਧੰਨ ਗੁਰੂਦੇਵ ਪਿਤਾ ਗੁਰੂ ਅੰਗਦ ਦੇਵ ਮਹਾਰਾਜ ਦੂਸਰੇ ਪਾਤਸ਼ਾਹ ਸਾਨੂੰ ਸਮਝਾ ਰਹੇ ਹਨ ਤੇ ਉਹ ਆਪਣੀ ਜੋ ਉਹਨਾਂ ਦੀ ਬਿਰਤੀ ਹੈ, ਅੰਦਰ ਦੀ ਪੀੜਾ ਹੈ, ਜਾਂ ਜਿਸ ਤਰ੍ਹਾਂ ਉਹ ਪਰਮਾਤਮਾ ਦੇ ਅੱਗੇ ਬੇਨਤੀ ਕਰਦੇ ਹਨ, ਸਾਨੂੰ ਜਾਚ ਸਿਖਾ ਰਹੇ ਹਨ। ਕਿਉਂਕਿ ਗੁਰੂ ਅੰਗਦ ਦੇਵ ਮਹਾਰਾਜ ਜੀ ਪਹਿਲਾਂ ਤੀਰਥ ਯਾਤਰਾ ਦੇਵੀ ਇਸ਼ਨਾਨ ਵਾਸਤੇ ਜਾਂਦੇ ਰਹੇ ਹਨ ਤੇ ਫਿਰ ਉਹਨਾਂ ਨੂੰ ਗੁਰੂ ਨਾਨਕ ਦੀ ਸੰਗਤ ਪ੍ਰਾਪਤ ਹੋਈ ਹੈ। ਤੇ ਜਦੋਂ ਉਹਨਾਂ ਗੁਰੂ ਨਾਨਕ ਦੀ ਸੰਗਤ ਕੀਤੀ ਹੈ, ਸੇਵਾ ਕੀਤੀ ਹੈ, ਸਤਿਗੁਰਾਂ ਦੇ ਨਾਲ ਆਪਣਾ ਜੀਵਨ ਬਤੀਤ ਕੀਤਾ ਹੈ, ਫਿਰ ਗੁਰੂ ਨਾਨਕ ਜੋਗੇ ਹੀ ਗੁਰੂ ਅੰਗਦ ਦੇਵ ਮਹਾਰਾਜ ਹੋ ਗਏ ਹਨ। ਤੇ ਉਹਨਾਂ ਨੇ ਆਪਣੇ ਅੰਦਰ ਦੀ ਵੀ ਇਹ ਵੇਦਨ ਜਿਹੜੀ ਉਹ ਰੱਖੀ ਆ ਕਿ ਕਿਸੇ ਦਾ ਕੋਈ ਆਸਰਾ ਹੋਵੇਗਾ, ਕਿਸੇ ਦਾ ਕੋਈ ਆਸਰਾ ਹੈ, ਪਰ ਗੁਰੂ ਨਾਨਕ ਦੇਵ ਮਹਾਰਾਜ ਜੀ, ਮੇਰਾ ਇੱਕ ਤੂੰ ਹੀ ਆਸਰਾ ਹੈ, ਤੇਰੇ ਤੋਂ ਬਗੈਰ ਮੇਰਾ ਕੋਈ ਆਸਰਾ ਨਹੀਂ ਹੈ। ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਤੁਰੇ ਜਾ ਰਹੇ ਸਨ, ਕੁਝ ਨਾਲ ਸੰਗਤ ਸੀ, ਗੁਰੂ ਅੰਗਦ ਦੇਵ, ਬਾਬਾ ਬੁੱਢਾ ਜੀ ਨਾਲ ਹੋਰ ਸਿੱਖ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਖਿਆ ਕਿ ਸਾਰੇ ਜਾਣੇ ਆਪਣੇ ਆਪਣੇ ਘਰਾਂ ਨੂੰ ਮੁੜ ਜਾਓ। ਪਰ ਕੁਝ ਜਿਹੜੇ ਸਿੱਖ ਸੰਗਤ ਸੀ ਉਹ ਮੁੜ ਆਈ ਕਿ ਚਲੋ ਗੁਰੂ ਦਾ ਹੁਕਮ ਹੈ। ਪਰ ਗੁਰੂ ਅੰਗਦ ਦੇਵ ਮਹਾਰਾਜ ਕਹਿਣ ਲੱਗੇ, ਮਹਾਰਾਜ ਜਿਨ੍ਹਾਂ ਦਾ ਘਰ ਘਾਟ, ਜਿਹੜੇ ਘਰ ਵਾਲੇ ਜਿਨ੍ਹਾਂ ਨੂੰ ਕੋਈ ਆਸਰਾ ਹੈ ਉਹ ਤੇ ਮੁੜ ਗਏ ਹਨ, ਪਰ ਮੇਰਾ ਇੱਕ ਤੇ ਇੱਕ ਤੂੰ ਹੀ ਆਸਰਾ ਹੈ, ਮੈਨੂੰ ਤੁਹਾਡਾ ਹੀ ਆਸਰਾ ਦਿਖਾਈ ਦਿੰਦਾ ਹੈ, ਤੁਹਾਡੇ ਤੋਂ ਬਗੈਰ ਸਾਡੀ ਕੋਈ ਬਾਂਹ ਫੜਨ ਵਾਲਾ ਨਹੀਂ ਹੈ, ਤੂੰ ਹੀ ਵਡਿਆਈਆਂ ਪਾਤਸ਼ਾਹੀਆਂ ਦੇਣ ਵਾਲਾ ਹੈ, ਮੇਰਾ ਇੱਕ ਤੂੰ ਹੀ ਆਸਰਾ ਹੈ। ਸਤਿਗੁਰੂ ਗੁਰੂ ਅੰਗਦ ਦੇਵ ਮਹਾਰਾਜ ਅੱਜ ਦੇ ਫਰਮਾਨ ਵਿੱਚ ਇਹ ਗੱਲ ਕਹਿ ਰਹੇ ਹਨ ਕਿ ਕਿਸ ਹੀ ਕੋਈ ਕੋਏ ਮੰਝ ਨਿਮਾਣੀ ਇੱਕ ਤੂੰ, ਕਿ ਮੇਰਾ ਨਿਮਾਣੀ ਦਾ ਇੱਕ ਤੇ ਇੱਕ ਪਰਮਾਤਮਾ ਤੂੰ ਹੀ ਆਸਰਾ ਹੈ, ਤੇਰੇ ਤੋਂ ਬਗੈਰ ਮੈਨੂੰ ਹੋਰ ਕੋਈ ਵੀ ਆਸਰਾ ਦਿਖਾਈ ਨਹੀਂ ਦਿੰਦਾ। ਤੇ ਆਪੋ ਆਪਣੇ ਆਸਰੇ ਹੁੰਦੇ ਹਨ, ਕਿਸੇ ਨੂੰ ਆਪਣੇ ਭੈਣ ਭਰਾਵਾਂ ਦੀ ਓਟ, ਕਿਸੇ ਸੱਜਣ ਮਿੱਤਰ ਦੀ ਜਾਂ ਕਿਸੇ ਗਰੀਬ ਨੂੰ ਧਨਾਢ ਮਨੁੱਖ ਦਾ ਆਸਰਾ ਹੁੰਦਾ ਹੈ। ਪਰ ਜੇ ਕੋਈ ਮਨੁੱਖ ਪਰਮਾਤਮਾ ਦਾ ਆਸਰਾ, ਪਰਮਾਤਮਾ ਨੂੰ ਆਪਣਾ ਆਸਰਾ ਬਣਾ ਲਵੇ ਤੇ ਫਿਰ ਉਹਦੇ ਸਾਰੇ ਹੀ ਆਸਰੇ ਜਿਹੜੇ ਉਹਨਾਂ ਦੀ ਪੂਰਤੀ ਹੋ ਜਾਂਦੀ, ਜਿੱਥੇ ਪਰਮਾਤਮਾ ਆਪ ਵਸ ਜਾਵੇ। ਜਦੋਂ ਮਨੁੱਖ ਪਰਮਾਤਮਾ ਨੂੰ ਆਸਰਾ ਬਣਾ ਲੈਂਦਾ, ਫਿਰ ਇਹਨੂੰ ਲੋਕਾਂ ਦੇ ਆਸਰੇ ਦੀ ਲੋੜ ਨਹੀਂ ਪੈਂਦੀ। ਗੁਰੂ ਰਾਮਦਾਸ ਮਹਾਰਾਜ ਜੀ ਦਾ ਇੱਕ ਸ਼ਬਦ ਹੈ ਕਿ ਕਿਸ ਹੀ ਧੜਾ ਕੀਆ ਮਿੱਤਰ ਸੁਤ ਨਾਲ ਭਾਈ, ਕਿਸ ਹੀ ਧੜਾ ਕੀਆ ਕੁੜਮ ਸਕੇ ਨਾਲ ਜਵਾਈ। ਕਿ ਕਿਸੇ ਨੇ ਆਪਣੇ ਮਿੱਤਰ ਨੂੰ ਆਸਰਾ ਬਣਾਇਆ ਹੈ, ਮਿੱਤਰ ਦਾ ਧੜਾ ਬਣਾਇਆ ਹੈ, ਤੇ ਕਿਸੇ ਨੇ ਆਪਣੇ ਘਰ ਵਾਲਿਆਂ ਦਾ, ਸੱਜਣ ਮਿੱਤਰਾਂ ਦਾ, ਕਿਸੇ ਨੇ ਆਪਣੇ ਕੁੜਮ ਦੇ ਜਵਾਈ ਦੇ ਨਾਲ ਆਸਰਾ ਤੱਕਿਆ ਹੈ, ਪਰ ਸਾਡਾ ਆਸਰਾ ਸਿਰਫ ਤੇ ਇੱਕ ਪਰਮਾਤਮਾ ਤੂੰ ਹੈ। ਕਿਸ ਹੀ ਕੋਈ ਕੋਏ ਮੰਝ ਨਿਮਾਣੀ ਇੱਕ ਤੂੰ, ਕਿ ਪਰਮਾਤਮਾ ਜੀ ਮੇਰਾ ਨਿਮਾਣੀ ਦਾ ਆਸਰਾ ਇੱਕ ਤੂੰ ਹੀ ਹੈ। ਕਿਉ ਨਾ ਮਰੀਜੈ ਰੋਏ ਜਾ ਲਗ ਚੇਤਨ ਆਵਈ। ਗੁਰੂ ਅੰਗਦ ਦੇਵ ਮਹਾਰਾਜ ਜੀ ਕਹਿਣ ਲੱਗੇ ਕਿ ਜਦੋਂ ਸਾਨੂੰ ਉਹ ਪਰਮਾਤਮਾ ਭੁੱਲ ਜਾਂਦਾ ਏ, ਜੇ ਉਹ ਪਰਮਾਤਮਾ ਸਾਨੂੰ ਭੁੱਲਦਾ ਏ ਤੇ ਉਹਦੇ ਭੁੱਲਿਆਂ ਮਨੁੱਖ ਨੂੰ ਸਦਾ ਖੁਆਰੀ ਹੁੰਦੀ ਆ, ਮਨੁੱਖ ਖਪਦਾ ਹੀ ਆ। ਜਦੋਂ ਪਰਮਾਤਮਾ ਇਸ ਨੂੰ ਚਿੱਤ ਨਹੀਂ ਆਉਂਦਾ, ਇਹਦੇ ਚਿੱਤ ਵਿੱਚ ਪਰਮਾਤਮਾ ਦਾ ਆਰਾਧਨ ਨਹੀਂ ਹੁੰਦਾ, ਕਿਉਂ ਨਾ ਓਨਾ ਚਿਰ ਮਨੁੱਖ ਨੂੰ ਰੋ ਰੋ ਕਰਕੇ ਹੀ ਪਰਮਾਤਮਾ ਦੇ ਬਿਰਹੇ ਤੇ ਵਿਛੋੜੇ ਵਿੱਚ ਮਰ ਜਾਣਾ ਚਾਹੀਦਾ। ਕਿ ਜੇ ਉਹ ਪਰਮਾਤਮਾ ਇਸ ਮਨੁੱਖ ਨੂੰ ਚੇਤੇ ਨਹੀਂ ਆਉਂਦਾ, ਜਿਹਨੇ ਇਹਨੂੰ ਪੈਦਾ ਕੀਤਾ ਏ, ਰਿਜ਼ਕ ਦੇਣ ਵਾਲਾ ਏ, ਇੰਨੀਆਂ ਦਾਤਾਂ ਦਿੱਤੀਆਂ ਏ, 24,000 ਸਵਾਸ ਮਨੁੱਖ ਰੋਜ਼ ਲੈਣ ਡਿਆ ਏ, ਤੇ ਜਦੋਂ ਇਹਨੂੰ ਕੁਝ ਸਵਾਸਾਂ ਦੀ ਤੰਗੀ ਤੇ ਪ੍ਰੋਬਲਮ ਆਉਂਦੀ ਹੈ, ਉਦੋਂ ਇਹਨੂੰ ਹਸਪਤਾਲ ਵਿੱਚ ਜਾ ਕਰਕੇ ਪਤਾ ਲੱਗਦਾ ਹੈ ਕਿ ਸਵਾਸਾਂ ਦੀ ਕੀਮਤ ਕੀ ਹੈ, ਕਿੰਨੀ ਮਹਿੰਗੀ ਆਕਸੀਜਨ ਹਸਪਤਾਲਾਂ ਵਿੱਚ ਲੱਗਦੀ। ਅੰਗ ਪੈਰ ਨਾ ਹੋਣ ਕਰਕੇ ਮਨੁੱਖ ਨੂੰ ਕੀਮਤ ਪੈਂਦੀ ਆ। ਤੇ ਜਿਹੜੇ ਮਨੁੱਖ ਨੂੰ ਪਰਮਾਤਮਾ ਨੇ ਇੰਨਾ ਕੁਝ ਦਿੱਤਾ ਏ, ਗੁਰੂ ਅੰਗਦ ਦੇਵ ਮਹਾਰਾਜ ਜੀ ਕਹਿਣ ਲੱਗੇ ਕਿ ਜੇ ਉਹ ਪਰਮਾਤਮਾ ਨੂੰ ਚਿੱਤ ਵਿੱਚ ਨਹੀਂ ਆਉਂਦਾ ਤੇ ਇਹਨੂੰ ਰੋਣਾ ਚਾਹੀਦਾ ਹੈ, ਕਿਉਂਕਿ ਪਰਮਾਤਮਾ ਦੇ ਵਿਛੋੜੇ ਵਿੱਚ ਇਹਨੂੰ ਰੋ ਕਰਕੇ ਮਰ ਜਾਣਾ ਚਾਹੀਦਾ ਹੈ। ਇਹ ਮਨੁੱਖ ਨੂੰ ਆਪਣੇ ਧੀਆਂ ਪੁੱਤਰਾਂ ਦੇ ਪਿਆਰ ਵਿੱਚ ਰੋਂਦਾ ਹੈ, ਕਿਉਂਕਿ ਉਹਨਾਂ ਦੇ ਨਾਲ ਇਹ ਪਿਆਰ ਕਰਦਾ ਹੈ, ਸਨੇਹ ਕਰਦਾ ਹੈ। ਜਦੋਂ ਕੋਈ ਸਾਡੇ ਤੋਂ ਸਾਡਾ ਆਪਣਾ ਵਿਛੜਦਾ ਹੈ, ਉਦੋਂ ਸਾਨੂੰ ਰੋਣ ਆਉਂਦਾ ਹੈ। ਪਰ ਜਿਹੜਾ ਮਨੁੱਖ ਤੋਂ ਇਹ ਸਦਾ ਸਦੀਵੀ ਵਾਸਤੇ ਮਨੁੱਖ ਵਿਛੜਿਆ ਹੈ, ਉਹ ਪਰਮਾਤਮਾ ਦੇ ਬਿਰਹੇ ਵਾਸਤੇ ਮਨੁੱਖ ਕਦੇ ਵੀ ਰੋਇਆ ਨਹੀਂ। ਇਹ ਪਰਮਾਤਮਾ ਨੂੰ ਚੇਤੇ ਨਾ ਜਿਹੜੇ ਮਨੁੱਖ ਨੂੰ ਆਵੇ, ਜਿੰਨਾ ਚਿਰ ਉਹ ਪਰਮਾਤਮਾ ਚਿੱਤ ਨਹੀਂ ਆਉਂਦਾ, ਗੁਰੂ ਅੰਗਦ ਦੇਵ ਮਹਾਰਾਜ ਜੀ ਕਹਿੰਦੇ ਉਸ ਪਰਮਾਤਮਾ ਦੇ ਵਿਛੋੜੇ ਵਿੱਚ ਮਨੁੱਖ ਨੂੰ ਬਿਰਹਾ ਕਰਨਾ ਚਾਹੀਦਾ ਆ, ਮਰ ਜਾਣਾ ਚਾਹੀਦਾ ਹੈ। ਮਹੱਲਾ ਦੂਜਾ। ਅੱਗੇ ਫੇਰ ਗੁਰੂ ਅੰਗਦ ਦੇਵ ਮਹਾਰਾਜ ਜੀ ਫਰਮਾ ਰਹੇ ਹਨ, ਜਾਂ ਸੁਖ ਤਾਂ ਸਹੁ ਰਾਵਿਓ, ਦੁੱਖ ਭੀ ਸੰਭਾਲਿਓ ਏ, ਨਾਨਕ ਕਹੇ ਸਿਆਣੀਐ ਇਉ ਕੰਤ ਮਿਲਾਵਾ ਹੋਏ। ਇੱਕ ਜੀਵ ਇਸਤਰੀ ਦੇ ਰੂਪ ਵਿੱਚ ਦੂਸਰੀ ਸਖੀ ਵਾਸਤੇ ਸਤਿਗੁਰੂ ਜੀ ਬਚਨ ਕਰਨ ਲੱਗੇ ਹਨ ਕਿ ਜਦੋਂ ਤੇ ਤੈਨੂੰ ਸੁੱਖ ਹੋਵੇ ਤਾਂ ਸਹੁ ਰਾਵਿਓ, ਤਾਂ ਉਹ ਸਹੁ ਪਤੀ ਪਰਮਾਤਮਾ ਨੂੰ ਅਰਾਧਨਾ ਚਾਹੀਦਾ ਹੈ, ਯਾਦ ਕਰਨਾ ਚਾਹੀਦਾ, ਦੁੱਖ ਭੀ ਸੰਭਾਲਿਓ ਏ। ਤੇ ਜਦੋਂ ਤੈਨੂੰ ਕੋਈ ਦੁੱਖ ਹੋਵੇ ਉਦੋਂ ਵੀ ਉਸ ਪਰਮਾਤਮਾ ਨੂੰ ਹੀ ਅਰਾਧਨਾ ਚਾਹੀਦਾ ਹੈ।
ਦੁੱਖ ਸੁੱਖ ਉਹੀ ਧਿਆਈਏ ਰੇ। ਦੁੱਖ ਤੇ ਸੁੱਖ ਵਿੱਚ ਸਿਰਫ ਤੇ ਉਹ ਪਰਮਾਤਮਾ ਨੂੰ ਅਰਾਧਨਾ ਚਾਹੀਦਾ ਹੈ, ਕਿਉਂਕਿ ਸਿਰਫ ਇੱਕ ਅਕਾਲ ਪੁਰਖ ਵਾਹਿਗੁਰੂ ਆ। ਸੁੱਖਾਂ ਵੇਲੇ ਤੇ ਜਿਹੜੀ ਦੁਨੀਆ ਹੈ ਉਹ ਢੁੱਕ ਢੁੱਕ ਬਹਿੰਦੀ ਹੈ, ਪਰ ਜਦੋਂ ਇਹਦੇ ਉੱਤੇ ਮੁਸੀਬਤ ਦਾ ਸਮਾਂ ਆਉਂਦਾ ਹੈ, ਦੁੱਖ ਵੇਲੇ ਕੋਈ ਮਨੁੱਖ ਹੀ ਲਾਗੇ ਲੱਗਦਾ ਹੈ, ਨਹੀਂ ਤੇ ਸਾਰੇ ਸਾਥ ਛੱਡ ਜਾਂਦੇ ਹਨ। ਜੇ ਮਨੁੱਖ ਨੇ ਪਰਮਾਤਮਾ ਨੂੰ ਸੁੱਖਾਂ ਵੇਲੇ ਯਾਦ ਕੀਤਾ ਹੋਵੇ ਤਾਂ ਇਹਨੂੰ ਦੁੱਖਾਂ ਵੇਲੇ ਵੀ ਪਰਮਾਤਮਾ ਯਾਦ ਆਉਂਦਾ, ਫਿਰ ਇਹਦੀ ਬਾਂਹ ਫੜਦਾ ਹੈ। ਜੇ ਸੁੱਖ ਦੇਹ ਤਾਂ ਤੁਧੇ ਰਾਜੀ, ਦੁੱਖ ਵੀ ਤੁਝੈ ਧਿਆਈ। ਸਤਿਗੁਰੂ ਜੀ ਕਹਿੰਦੇ ਕਿ ਜੇ ਉਹ ਪਰਮਾਤਮਾ ਸੁੱਖ ਦਿੰਦਾ ਹੈ ਤਾਂ ਵੀ ਉਹਨੂੰ ਅਰਾਧਨਾ ਚਾਹੀਦਾ, ਜੇ ਉਹ ਪਰਮਾਤਮਾ ਦੁੱਖ ਦਿੰਦਾ ਤਾਂ ਵੀ ਉਸੇ ਪਰਮਾਤਮਾ ਨੂੰ ਅਰਾਧਨਾ ਚਾਹੀਦਾ ਹੈ। ਜਾਂ ਸੁਖ ਤਾਂ ਸਹੁ ਰਾਵਿਓ, ਦੁੱਖ ਭੀ ਸਮਾਲਿਓ ਏ। ਜੇ ਇਸ ਮਨੁੱਖ ਨੂੰ ਸੁੱਖ ਹੋਵੇ ਤਾਂ ਉਹ ਸਹੁ ਪਤੀ ਪਰਮਾਤਮਾ ਨੂੰ ਯਾਦ ਕਰਨਾ ਚਾਹੀਦਾ ਇਸ ਜੀਵ ਇਸਤਰੀ ਨੂੰ, ਤੇ ਦੁੱਖ ਦੇ ਵਿੱਚ ਵੀ ਉਸੇ ਪਰਮਾਤਮਾ ਨੂੰ ਸੰਭਾਲਣਾ ਚਾਹੀਦਾ, ਯਾਦ ਕਰਨਾ ਚਾਹੀਦਾ ਹੈ। ਨਾਨਕ ਕਹੇ ਸਿਆਣੀਐ ਇਉ ਕੰਤ ਮਿਲਾਵਾ ਹੋਏ। ਗੁਰੂ ਅੰਗਦ ਦੇਵ ਮਹਾਰਾਜ ਵੱਡੇ ਸਤਿਗੁਰਾਂ ਦਾ ਨਾਮ ਲੈ ਕਰਕੇ ਕਹਿਣ ਲੱਗੇ ਕਿ ਇਹ ਨਾਨਕ ਹੈ, ਹੇ ਸਿਆਣੀ ਜੀਵ ਇਸਤਰੀਏ, ਇਸ ਤਰ੍ਹਾਂ ਉਸ ਪਤੀ ਪਰਮਾਤਮਾ ਜਿਹੜਾ ਕੰਤ ਆ ਉਹਦਾ ਮਿਲਾਵਾ ਤੈਨੂੰ ਹਾਸਲ ਹੋਵੇਗਾ, ਤਾਂ ਉਹ ਪਤੀ ਪਰਮਾਤਮਾ ਦਾ ਮਿਲਾਪ ਤੂੰ ਹਾਸਲ ਕਰ ਸਕਦੀ ਆ। ਜੇ ਤੂੰ ਉਸ ਪਰਮਾਤਮਾ ਦੇ ਬਿਰਹੇ ਵਿਛੋੜੇ ਵਿੱਚ ਰੋਵੇਂ, ਉਹਨੂੰ ਯਾਦ ਕਰੇ, ਜੇ ਤੂੰ ਉਸ ਪਰਮਾਤਮਾ ਨੂੰ ਸੁੱਖ ਵਿੱਚ ਧਿਆਵੇਂ, ਦੁੱਖ ਵਿੱਚ ਧਿਆਵੇਂ, ਹਰ ਵੇਲੇ ਪਰਮਾਤਮਾ ਦਾ ਸਿਮਰਨ ਕਰੇ, ਤਾਂ ਇਸ ਜੀਵ ਇਸਤਰੀ ਜਿਹੜੀ ਆਪਣੇ ਆਪ ਨੂੰ ਸਿਆਣੀ ਮੰਨਦੀ ਆ, ਇਉਂ ਕੰਤ ਮਿਲਾਵਾ ਹੋਏ, ਇਸ ਤਰ੍ਹਾਂ ਉਸ ਪਰਮਾਤਮਾ ਦਾ ਮਿਲਾਪ ਜਿਹੜਾ ਤੈਨੂੰ ਹਾਸਲ ਹੋਵੇਗਾ। ਪੌੜੀ ਅੱਗੇ ਪੌੜੀ ਦੇ ਵਿੱਚ ਸਤਿਗੁਰੂ ਜੀ ਫਰਮਾ ਰਹੇ ਹਨ, ਹਉ ਕਿਆ ਸਾਲਾਹੀ ਕਿਰਮ ਜੰਤ ਵੱਡੀ ਤੇਰੀ ਵਡਿਆਈ। ਕਿ ਹੇ ਪਰਮਾਤਮਾ, ਅਸੀਂ ਤੇਰੀ ਕੀ ਸਲਾਹੁਤਾ ਕਰ ਸਕਦੇ, ਕਿ ਪਰਮਾਤਮਾ ਤੈਨੂੰ ਅਸੀਂ ਸਲਾਹ ਨਹੀਂ ਸਕਦੇ। ਜਿੰਨਾ ਉਸ ਪਰਮਾਤਮਾ ਦੀ ਮਨੁੱਖ ਵਡਿਆਈ ਕਰੇਗਾ, ਉਹ ਪਰਮਾਤਮਾ ਵੱਡਾ ਹੁੰਦਾ ਜਾਵੇ। ਉਸ ਪਰਮਾਤਮਾ ਨੇ ਕਿਸੇ ਨੇ ਵੀ ਅਜੇ ਤੱਕ ਅੰਤ ਨਹੀਂ ਪਾਇਆ। ਅੰਤ ਨ ਸਿਫਤੀ ਕਹਿਣ ਨ ਅੰਤ, ਅੰਤ ਨ ਕਰਨੈ ਦੇ ਨ ਅੰਤ, ਅੰਤ ਨ ਵੇਖਣ ਸੁਣਨ ਨ ਅੰਤ, ਅੰਤ ਨ ਜਾਪੈ ਕਿਆ ਮਨ ਮੰਤ। ਕਿਸੇ ਵੀ ਤਰੀਕੇ ਨਾਲ ਉਸ ਪਰਮਾਤਮਾ ਦਾ ਅੰਤ ਨਹੀਂ ਪਾਇਆ ਜਾਂਦਾ।
ਤੇ ਸਤਿਗੁਰੂ ਜੀ ਅਸੀਂ ਉਹ ਕਿਰਮ ਆ ਜਿਹੜੋਂ ਨਿੱਕੇ ਨਿੱਕੇ ਕਿਰਮ ਅਸੀਂ ਦੇਖਦੇ ਹਾਂ, ਜਿਹੜੇ ਕੀੜੇ ਹੁੰਦੇ ਜਿਨ੍ਹਾਂ ਦੀ ਗਿਣਤੀ ਵੀ ਨਹੀਂ ਕੀਤੀ ਜਾ ਸਕਦੀ, ਕਿ ਸਤਿਗੁਰੂ ਜੀ ਇਹ ਨਿਮਰਤਾ ਧਾਰਨ ਕਰਨ ਵਾਸਤੇ ਸਾਨੂੰ ਕਹਿਣ ਡਏ ਆ ਕਿ ਅਸੀਂ ਪਰਮਾਤਮਾ ਜੀ ਤੁਹਾਡੇ ਦਰ 'ਤੇ ਕੀੜੇ ਆ, ਇੱਕ ਕਿਰਮ ਆ ਨਿੱਕੇ ਜਿੰਨੇ, ਤੇ ਅਸੀਂ ਤੇਰੀ ਸਲਾਹੁਤਾ ਕੀ ਕਰ ਸਕਦੇ। ਵੱਡੀ ਤੇਰੀ ਵਡਿਆਈ, ਤੇਰੀ ਵਡਿਆਈ ਵੱਡੀ ਹੈ, ਤੂੰ ਸਾਰਿਆਂ ਨੂੰ ਵੱਡਾ ਹੈ, ਤੇਰਾ ਕੋਈ ਅੰਤ ਪਾਰਾਵਾਰ ਨਹੀਂ ਆ। ਅਸੀਂ ਜੀਵ ਇੱਕ ਜਿਹੜੇ ਕਿਰਮ ਦੀ ਨਿਆਈ ਆ, ਕੀੜੇ ਦੀ ਨਿਆਈ ਆ, ਤੇਰੀ ਵਡਿਆਈ ਨੂੰ ਅਸੀਂ ਬਿਆਨ ਨਹੀਂ ਕਰ ਸਕਦੇ। ਤੂੰ ਅਗਮ ਦਿਆਲ ਅਗੰਮ ਹੈ, ਆਪ ਲਹਿ ਮਿਲਾਈ। ਪਰਮਾਤਮਾ ਤੂੰ ਅਗੰਮ ਆ, ਇਹਨਾਂ ਦੇ ਜੀਵ ਇੰਦਰੀਆਂ ਦੀ ਪਹੁੰਚ ਤੋਂ ਪਰੇ। ਇਹ ਮਨੁੱਖ ਕਦੀ ਪੈਦਲ ਚੱਲ ਕਰਕੇ ਉਸ ਪਰਮਾਤਮਾ ਤੱਕ ਪਹੁੰਚ ਨਹੀਂ ਸਕਦਾ। ਕਿ ਕਿਸੇ ਵੀ ਚੀਜ਼ ਨੂੰ ਸਾਧਨ ਬਣਾ ਕਰਕੇ ਜੇ ਮਨੁੱਖ ਆਖੇ ਕਿ ਮੈਂ ਉਸ ਪਰਮਾਤਮਾ ਤੱਕ ਪਹੁੰਚ ਜਾਵਾਂ, ਇਸ ਤਰ੍ਹਾਂ ਨਹੀਂ ਪਹੁੰਚ ਸਕਦਾ। ਜੇ ਨਾਮ ਧਿਆਵੇਗਾ, ਅੰਤਰ ਆਤਮੇ ਆਪਣੇ ਜੀਵਨ ਨੂੰ ਸ਼ੁੱਧ ਕਰੇਗਾ, ਧਿਆਨ ਟਿਕਾਵੇਗਾ, ਨਾਮ ਜਪੇਗਾ। ਇਹ ਨੌ ਦੁਆਰੇ ਜਿਹੜੇ ਪ੍ਰਗਟਿਆ, ਇਹਨਾਂ ਰਾਹੀਂ ਮਨੁੱਖ ਨਹੀਂ ਪਰਮਾਤਮਾ ਤੱਕ ਪਹੁੰਚ ਜਾਂਦਾ। ਜਿਹੜਾ ਦਸਮ ਦਵਾਰ ਸਤਿਗੁਰਾਂ ਨੇ ਗੁਪਤ ਦਰਵਾਜ਼ਾ ਰੱਖਿਆ ਹੈ, ਜਦੋਂ ਮਨੁੱਖ ਉੱਥੋਂ ਤੱਕ ਪਹੁੰਚਦਾ ਹੈ, ਫੇਰ ਉਹ ਪਰਮਾਤਮਾ ਅਗਮ ਤੱਕ ਹੀ ਪਹੁੰਚ ਸਕਦਾ। ਉਹ ਪਰਮਾਤਮਾ ਅਗਮ ਆ, ਅਪਹੁੰਚ ਤੋਂ ਪਰੇ ਆ, ਦਿਆਲੂ ਆ, ਆਪ ਲਹਿ ਮਿਲਾਈ। ਜੇ ਉਹ ਸਤਿਗੁਰੂ ਕਿਰਪਾ ਕਰੇ ਪਰਮਾਤਮਾ ਤਾਂ ਮਨੁੱਖ ਨੂੰ ਆਪਣੇ ਨਾਲ ਮਿਲਾ ਲੈਂਦਾ ਏ, ਨਹੀਂ ਤੇ ਇਹ ਜੀਵ ਜਿੰਨੇ ਮਰਜ਼ੀ ਯਤਨ ਕਰੇ, ਆਪਣੀ ਹਉਮੈ ਤੇ ਅਹੰਕਾਰ ਦੇ ਵਾਸੋਂ ਕਰਕੇ ਪਰਮਾਤਮਾ ਨੂੰ ਮਿਲ ਨਹੀਂ ਸਕਦਾ। ਜੇ ਉਹ ਆਪ ਮਿਲਾਵੇ ਤੇ ਮਨੁੱਖ ਪਰਮਾਤਮਾ ਨਾਲ ਮਿਲ ਸਕਦਾ ਏ। ਮੈਂ ਤੁਝ ਬਿਨ ਬੇਲੀ ਕੋ ਨਹੀਂ, ਤੂੰ ਅੰਤ ਸਖਾਈ। ਹੇ ਪਰਮਾਤਮਾ, ਤੇਰੇ ਤੋਂ ਬਗੈਰ ਸਾਡਾ ਬੇਲੀ ਕੋਈ ਨਹੀਂ, ਸਾਡਾ ਮਿੱਤਰ ਕੋਈ ਨਹੀਂ, ਸਾਡਾ ਦੋਸਤ ਕੋਈ ਨਹੀਂ ਆ। ਤੂੰ ਅੰਤ ਸਖਾਈ, ਕਿਉਂਕਿ ਤੂੰ ਅੰਤ ਤੱਕ ਸਾਡੇ ਨਾਲ ਜਾਣ ਵਾਲਾ। ਦੁਨੀਆ ਦੇ ਯਾਰ ਮਿੱਤਰ ਦੋਸਤ ਕੁਝ ਗੱਲਾਂ ਦੇ ਵਿੱਚ ਸਾਥ ਦਿੰਦੇ, ਕੰਮਾਂ ਵਿੱਚ, ਕਈਆਂ ਦੇ ਕੰਮਾਂ ਵਿੱਚ ਸਾਥ ਛੱਡ ਜਾਂਦੇ। ਜਦੋਂ ਬਿਪਤਾ ਪੈਂਦੀ ਹੈ, ਕਈ ਮਨੁੱਖ ਬੰਦੇ ਦੇ ਸਾਥ ਛੱਡ ਜਾਂਦੇ। ਅਖੀਰ ਤੱਕ ਜਿਹੜੇ ਘਰ ਵਾਲੇ ਹਨ ਉਹ ਵੀ ਮਨੁੱਖ ਨੂੰ ਅੰਤ ਸਮੇਂ ਕਬਰ ਤੇ ਮੜ੍ਹੀ ਵਿੱਚ ਛੱਡ ਆਉਂਦੇ। ਅੰਤ ਵਿੱਚ ਕੋਈ ਵੀ ਸਖਾਈ ਨਹੀਂ ਹੁੰਦਾ। ਪਰ ਸਤਿਗੁਰੂ ਜੀ, ਜੇ ਤੂੰ ਸਾਡਾ ਮਿੱਤਰ ਬਣ ਜਾਵੇ, ਤੇਰੇ ਤੋਂ ਬਗੈਰ ਸਾਡਾ ਬੇਲੀ ਕੋਈ ਨਹੀਂ ਆ, ਮਿੱਤਰ ਕੋਈ ਨਹੀਂ ਆ, ਸਾਥ ਦੇਣ ਵਾਲਾ ਨਹੀਂ ਆ। ਤੂੰ ਅੰਤ ਸਖਾਈ, ਅੰਤ ਦੇ ਵਿੱਚ ਤੂੰ ਸਾਡੀ ਸਹਾਇਤਾ ਕਰਨ ਵਾਲਾ ਹੈ। ਜੋ ਤੇਰੀ ਸਰਨਾਗਤੀ ਤਿਨ ਲਹਿ ਛਡਾਈ।
ਜਿਹੜੇ ਮਨੁੱਖ ਸਤਿਗੁਰੂ ਜੀ ਤੁਹਾਡੀ ਸ਼ਰਨ ਵਿੱਚ ਆ ਜਾਂਦੇ ਹਨ, ਤੁਹਾਡਾ ਨਾਮ ਜਪਦੇ ਆ, ਸਿਮਰਨ ਕਰਦੇ ਆ, ਪਰਮਾਤਮਾ ਦੀ ਸ਼ਰਨ ਵਿੱਚ ਆਣ ਕਰਕੇ ਢਹਿ ਪੈਂਦੇ ਹਨ, ਉਹਨਾਂ ਨੂੰ ਸਤਿਗੁਰੂ ਜੀ ਹਉਮੈ ਤੇ ਅਹੰਕਾਰ ਦੇ ਬੰਧਨਾਂ ਤੋਂ ਛੁਡਾ ਲੈਂਦੇ ਹਨ। ਨਾਨਕ ਬੇਪਰਵਾਹ ਹੋਇ ਤਿਸ ਤਿਲ ਨਾ ਤਮਾਏ। ਉਹ ਪਰਮਾਤਮਾ ਬੇਪਰਵਾਹ ਤੇ ਬੇਮੁਥਾਜ ਹੈ, ਉਹਨੂੰ ਕਿਸੇ ਦਾ ਇੱਕ ਤਿਲ ਜਿੰਨੀ ਵੀ ਤਮਾ ਨਹੀਂ ਹੈ ਕਿ ਉਸ ਪਰਮਾਤਮਾ ਨੂੰ ਕਿਸੇ ਦੀ ਤਮਾ ਹੋਵੇ ਕਿ ਉਹ ਤਾਂ ਕਿਸੇ ਦੇ ਕਾਰਜ ਕਰਦਾ ਹੋਵੇ। ਉਹ ਪਰਮਾਤਮਾ ਬੇਪਰਵਾਹ ਬੇਮੁਥਾਜ ਆ, ਉਹ ਨਿਜਪਤ ਦਾਤਾ ਹੈ, ਆਪਣੀ ਮਰਜ਼ੀ ਦੇ ਨਾਲ ਸਾਰੇ ਕੰਮ ਕਰਦਾ ਹੈ। ਸਾਰੀ ਸ੍ਰਿਸ਼ਟੀ ਨੂੰ ਆਪਣੇ ਆਪ ਤੋਂ ਉਹਨੇ ਪ੍ਰਕਾਸ਼ ਕੀਤਾ ਹੈ, ਆਪ ਚਲਾ ਰਿਹਾ ਹੈ। ਕਿਸੇ ਦੀ ਉਸ ਪਰਮਾਤਮਾ ਨੂੰ ਸਲਾਹ ਲੈਣ ਦੀ ਲੋੜ ਨਹੀਂ, ਕਿਉਂਕਿ ਉਹ ਬੇਮੁਥਾਜ ਤੇ ਬੇਪਰਵਾਹ ਹੈ, ਉਹਨੂੰ ਕਿਸੇ ਦਾ ਵੀ ਤਿਲ ਜਿੰਨਾ ਤਮਾ ਨਹੀਂ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਅੱਜ ਦੇ ਫੁਰਮਾਨ ਅੰਦਰ ਸਾਨੂੰ ਇਹ ਬਖਸ਼ਿਸ਼ ਕੀਤੀ ਹੈ ਕਿ ਇਹ ਜੀਵ ਇੱਕ ਪਰਮਾਤਮਾ, ਇਹ ਜਿਹੜੀ ਮੰਝ ਨਿਮਾਣੀ ਜੀਵ ਇਸਤਰੀ ਆ, ਇਹ ਪਰਮਾਤਮਾ ਨੂੰ ਆਸਰਾ ਬਣਾ ਲਵੇ। ਕਿਸ ਹੀ ਕੋਈ ਕੋਏ ਮੰਝ ਨਿਮਾਣੀ ਇੱਕ ਤੂੰ ਪਰਮਾਤਮਾ, ਕਿਸੇ ਦਾ ਕੋਈ ਆਸਰਾ ਹੋਵੇਗਾ, ਕਿਸੇ ਦਾ ਕੋਈ, ਸਾਡੀ ਨਿਮਾਣੀ ਇਸ ਜੀਵ ਇਸਤਰੀ ਦਾ ਤੂੰ ਹੀ ਇੱਕ ਆਸਰਾ ਹੈ। ਤੇ ਸਤਿਗੁਰੂ ਜੀ ਕਹਿੰਦੇ ਕਿ ਜੇ ਮਨੁੱਖ ਨੂੰ ਉਹ ਪਰਮਾਤਮਾ ਚੇਤੇ ਨਹੀਂ ਆਉਂਦਾ, ਜਿੰਨਾ ਚਿਰ ਪਰਮਾਤਮਾ ਵਿਸਰਿਆ, ਇਹਨੂੰ ਉਸ ਪਰਮਾਤਮਾ ਦੇ ਬਿਰਹੇ ਵਿਛੋੜੇ ਵਿੱਚ ਮਰ ਜਾਣਾ ਚਾਹੀਦਾ ਹੈ। ਸੁੱਖ ਵਿੱਚ ਵੀ ਉਸ ਪਰਮਾਤਮਾ ਨੂੰ ਧਿਆਉਣਾ ਚਾਹੀਦਾ ਹੈ, ਦੁੱਖ ਵਿੱਚ ਵੀ ਉਸ ਪਰਮਾਤਮਾ ਨੂੰ ਅਰਾਧਨਾ ਚਾਹੀਦਾ ਹੈ। ਇਸ ਤਰ੍ਹਾਂ ਇਹ ਜੀਵ ਇਸਤਰੀ ਸਿਆਣੀਏ, ਉਹ ਪਰਮਾਤਮਾ ਕੰਤ ਦਾ ਮਿਲਾਪ ਤੈਨੂੰ ਹਾਸਲ ਹੋਵੇਗਾ। ਅਸੀਂ ਕਿਰਮ ਜੰਤ ਹਾਂ, ਉਹ ਪਰਮਾਤਮਾ ਵੱਡਾ, ਉਹਦੀ ਵਡਿਆਈ ਵੱਡੀ ਆ, ਅਸੀਂ ਉਸ ਪਰਮਾਤਮਾ ਨੂੰ ਬਿਆਨ ਨਹੀਂ ਕਰ ਸਕਦੇ। ਉਹ ਅਗੰਮ ਆ, ਦਿਆਲੂ ਆ, ਉਹ ਆਪ ਜੀਵਾਂ ਨੂੰ ਆਪਣੇ ਨਾਲ ਮਿਲਾ ਲੈਂਦਾ ਏ। ਉਸ ਪਰਮਾਤਮਾ ਤੋਂ ਬਗੈਰ ਸਾਡਾ ਬੇਲੀ ਤੇ ਸਾਥੀ ਕੋਈ ਨਹੀਂ, ਕਿਉਂਕਿ ਉਹ ਅੰਤ ਵਿੱਚ ਸਖਾਈ ਹੋਣ ਵਾਲਾ ਏ। ਅਸੀਂ ਸਤਿਗੁਰੂ ਜੀ ਤੁਹਾਡੀ ਸ਼ਰਨ ਵਿੱਚ ਆਏ ਹਾਂ ਤੇ ਜਿਹੜੇ ਤੁਹਾਡੀ ਸ਼ਰਨ ਵਿੱਚ ਆਉਂਦੇ ਉਹਨਾਂ ਨੂੰ ਤੁਸੀਂ ਹਉਮੈ ਤੇ ਅਹੰਕਾਰ ਤੋਂ ਛੁਡਾ ਲੈਂਦੇ ਜੋ। ਤੁਸੀਂ ਅਕਾਲ ਪੁਰਖ ਵਾਹਿਗੁਰੂ ਜੀ ਬੇਪਰਵਾਹ ਬੇਮੁਥਾਜ ਹੋ, ਤੁਹਾਨੂੰ ਕਿਸੇ ਦਾ ਵੀ ਤਿਲ ਜਿੰਨਾ ਤਮਾ ਨਹੀਂ ਹੈ। ਗੁਰਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਸਤਿਗੁਰ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਨ, ਆਪਣੇ ਦਰੋਂ ਘਰੋਂ ਖੁਸ਼ੀਆਂ ਦੀਆਂ ਦਾਤਾਂ ਬਖਸ਼ ਕੇ ਨਦਰੀ ਨਦਰ ਨਿਹਾਲ ਕਰਨ, ਗੁਰ ਸਿੱਖੀ ਜੀਵਨ ਨਾਮ ਸਿਮਰਨ ਦੇ ਨਾਲ ਸਾਨੂੰ ਜੋੜਨ। ਅੰਤਲੀਆਂ ਪੰਕਤੀਆਂ ਨੂੰ ਸਰਵਣ ਕਰਕੇ ਫਤਿਹ ਦੀ ਸਾਂਝ ਕਰੀਏ ਜੀ। ਜੋ ਤੇਰੀ ਸਰਨਾਗਤੀ ਤਿਨ ਲਹੈ ਛੁਡਾਈ, ਨਾਨਕ ਵੇਪਰਵਾਹੋ ਹੈ, ਤਿਸ ਤਿਲ ਨਾ ਤਮਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ।